ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਦੇਖ ਰਹੇ ਹੋ YouTube ਤੇ Meri kheti Mera Kisan ਤੇ Facebook ਤੇ ਮੇਰਾ ਪੰਜਾਬ ਮੇਰਾ ਕਿਸਾਨ ਪੇਜ। ਤਾਂ ਦੋਸਤੋ, ਮੈਂ ਇਸ ਵੀਡੀਓ 'ਚ ਗੱਲ ਕਰਨ ਜਾ ਰਿਹਾ ਉਹਨਾਂ ਖਾਸ ਜ਼ਮੀਨਾਂ ਦੀ ਜਿਨ੍ਹਾਂ ਦੇ ਵਿੱਚ ਜ਼ਮੀਨ ਦਾ ਖਾਰੀ ਅੰਗ ਜ਼ਿਆਦਾ ਹੈ, ਜਿਹਨੂੰ ਆਪਾਂ ਕਲਰਾਠੀਆਂ ਜ਼ਮੀਨਾਂ ਕਹਿੰਦੇ ਹਾਂ, ਜਿਹਨੂੰ ਆਪਾਂ ਨੂਣ ਵਾਲੀਆਂ ਜ਼ਮੀਨਾਂ ਕਹਿੰਦੇ ਹਾਂ। ਮਤਲਬ ਕਿ ਮੈਂ ਉਹਨਾਂ ਜ਼ਮੀਨਾਂ ਦੀ ਗੱਲ ਕਰਨ ਲੱਗਿਆ ਜਿਨ੍ਹਾਂ ਨੂੰ ਜਾਂ ਤਾਂ ਪਾਣੀ ਤੁਹਾਡਾ 2 ਨੰਬਰ ਹੈ, 3 ਨੰਬਰ ਪਾਣੀ ਹੈ ਮੋਟਰ ਦਾ, ਅਤੇ ਪਾਣੀ ਉਹਨੂੰ ਜਿਹੜੇ ਹੈਗੇ ਨਹਿਰ ਦੇ ਘੱਟ ਲੱਗਦੇ ਹੈ। ਮੈਂ ਉਹਨਾਂ ਜ਼ਮੀਨਾਂ ਦੀ ਗੱਲ ਕਰਦਾ ਕਿ ਜਿਨ੍ਹਾਂ ਦੇ ਵਿੱਚ ਥੱਲੇ ਸੇਮ ਕਰਕੇ ਕਿਸੇ ਹੋਰ ਚੀਜ਼ ਕਰਕੇ ਨੂਣ ਬਾਹਲਾ ਹੈਗਾ ਅਤੇ ਖੇਤ ਦੇ ਵਿੱਚ ਜਦੋਂ ਪਾਣੀ ਲਾ ਦਿੰਦੇ ਆ ਅਤੇ ਪਾਣੀ ਜੀਰਦਾ ਹੀ ਨਹੀਂ, ਅਤੇ ਖੇਤ ਦੇ ਵਿੱਚ ਪਾਣੀ ਕਈ ਵਾਰੀ ਜਿਹੜਾ ਹੈਗਾ ਕਾਲਾ ਹੋ ਜਾਂਦਾ ਅਤੇ ਝੋਨਾ 'ਚ ਕਈ ਤਰ੍ਹਾਂ ਦੇ ਕਿਸਾਨ ਪ੍ਰੋਡਕਟ ਪਾਉਂਦੇ, ਫਿਰ ਜਾ ਕੇ ਝੋਨਾ ਚੱਲਦਾ ਹੈ। ਜੇ ਮੈਂ ਅਬੁਲ ਖੁਰਾਣੇ ਦੇ ਵਿੱਚ ਪਿੰਡ 'ਚ ਕੁਝ ਸਾਲ ਪਹਿਲਾਂ ਗਿਆ ਸੀ, ਦੇਖਿਆ ਕਿ ਕਿਸਾਨ ਵੀ ਕਹਿ ਰਹੇ ਕਿ ਸਾਡੇ ਕੁਝ ਜ਼ਮੀਨਾਂ ਇਹੋ ਜਿਹੀਆਂ ਹੈ ਜਿਹੜੀਆਂ ਜ਼ਮੀਨਾਂ ਦੇ ਵਿੱਚ ਸਾਨੂੰ ਦੋ ਦੋ ਵਾਰੀ, ਈਵਨ ਕਿ ਤੀਜੀ ਵਾਰੀ ਵੀ ਡੱਕੇ ਲਾਉਣੇ ਪੈਂਦੇ, ਕਿਉਂਕਿ ਝੋਨੇ ਦੇ ਕਈ ਸਾਰੇ ਡੱਕੇ ਸੜ ਜਾਂਦੇ ਆ। ਤਾਂ ਉਹ ਜ਼ਮੀਨਾਂ ਜਿਹੜੀਆਂ ਕਲਰਾਠੀਆਂ ਨੇ, ਜਿਨ੍ਹਾਂ ਦਾ ਖਾਰੀ ਅੰਗ ਜ਼ਿਆਦਾ ਹੈਗਾ, ਉਹਨਾਂ ਜ਼ਮੀਨਾਂ ਦੇ ਵਿੱਚ ਝੋਨਾ ਲਾਉਣ ਲਈ ਆਪਾਂ ਕੀ ਕੀ ਚੀਜ਼ਾਂ ਕਰਨੀਆਂ, ਉਹਦੇ ਬਾਰੇ ਗੱਲ ਆਪਾਂ ਇਸ ਵੀਡੀਓ 'ਚ ਕਰ ਰਹੇ ਹਾਂ। ਦੇਖੋ ਜੀ, ਪਹਿਲੀ ਗੱਲ ਤਾਂ ਮਿੱਟੀ ਜ਼ਰੂਰ ਚੈੱਕ ਕਰਾਓ। ਜੇ ਤੁਸੀਂ ਮਿੱਟੀ ਚੈੱਕ ਕਰਾਈ ਹੈ ਜਾਂ ਅੱਜ ਕੱਲ੍ਹ ਮਸ਼ਹੂਰੀ ਬਹੁਤ ਆਉਂਦੀ ਹੈ ਅਤੇ ਤੁਸੀਂ ਵੈਸੇ ਹੀ ਜਿਪਸਮ ਪਾਉਣ ਦੀ ਸੋਚੀ ਹੋਈ ਹੈ, ਤਾਂ ਇੱਕ ਚੀਜ਼ ਦਾ ਧਿਆਨ ਰੱਖਿਓ ਜੋ ਕਿ ਜਿਪਸਮ ਪਾਉਣੀ ਹੈ ਤਾਂ ਕੱਦੂ ਕਾਦੂ ਕਰਨ ਤੋਂ ਬਾਅਦ 'ਚ ਨਹੀਂ ਪੈਣੀ, ਪਹਿਲਾਂ ਜਿਪਸਮ ਪਊਗੀ। ਖੇਤ ਨੂੰ ਡੂੰਘਾ ਵਾਹ ਕੇ, ਖੇਤ ਜਿਪਸਮ ਪਾ ਕੇ, ਜਿਪਸਮ ਨੂੰ ਉਤਲੀ ਮਿੱਟੀ 'ਚ ਰਲਾ ਕੇ ਅਤੇ ਮੁੜ ਕੇ 2 ਕੁ ਦਿਨ ਪਾਣੀ ਭਰ ਕੇ ਰੱਖੋ ਤਾਂ ਕਿ ਜਿਹੜਾ ਖਾਰਾ ਪਾਣਾ ਉਹ ਥੱਲੇ ਚਲਾ ਜਾਵੇ। ਜੇ ਤੁਸੀਂ ਕਹੋਗੇ ਮੈਂ ਝੋਨਾ ਚੱਲੇ ਤੋਂ ਜਿਪਸਮ ਪਾਵਾਂਗਾ, ਉਹਦਾ ਕੋਈ ਫਾਇਦਾ ਨਹੀਂ। ਅਤੇ ਇਹ ਮਿੱਟੀ ਪਰਖ ਦੇ ਆਧਾਰ 'ਤੇ ਪਾਉਣੀ ਹੈ, ਠੀਕ ਹੈ। ਜੇ ਕੋਈ ਵੈਸੇ ਲਿਆਈ ਬੈਠਾ ਤਾਂ ਉਹਨੂੰ ਅਸੀਂ ਇਹ ਨਹੀਂ ਕਵਾਂਗੇ ਕਿ ਤੂੰ ਪਾ, ਕਿਉਂਕਿ ਮਿੱਟੀ ਪਰਖ ਦੇ ਆਧਾਰ 'ਤੇ ਹੀ ਪਾਉਣੀ ਚਾਹੀਦੀ ਹੈ। ਕਈ ਵਾਰੀ ਨੁਕਸਾਨ ਵੀ ਕਰ ਦਿੰਦੀ ਹੈ, ਕਿਉਂਕਿ ਜੇ ਤੁਹਾਡੇ ਪਿੰਡ ਖੇਤ ਦੇ ਵਿੱਚ ਖਾਰਾਪਣ ਜਿਹੜਾ ਚਿੱਟੇ ਸ਼ੋਰੇ ਕਰਕੇ ਹੋਵੇ, ਤੁਹਾਡੇ ਖੇਤ 'ਚ ਚਿੱਟਾ shora ਹੋਵੇ, ਤਾਂ ਉਸ ਸਮੇਂ ਇਹ ਨੁਕਸਾਨ ਕਰੇਗੀ। ਖੇਤ ਦੀ ਤਿਆਰੀ ਕਿਵੇਂ ਕਰਨੀ ਹੈ? ਦੇਖੋ, ਇਹਨਾਂ ਖੇਤਾਂ ਦੀ ਦਿੱਕਤ ਇਹ ਹੁੰਦੀ ਹੈ ਕਿ ਇਹਨਾਂ ਖੇਤਾਂ ਦੇ ਵਿੱਚ ਪਾਣੀ ਜੀਰਦਾ ਘੱਟ ਹੈ, ਪਾਣੀ ਖੇਤ ਦੇ ਵਿੱਚ ਹੀ ਖੜ੍ਹਾ ਰਹਿੰਦਾ ਅਤੇ ਉਹਦੇ ਕਰਕੇ ਜਿੰਕ ਦੀ ਘਾਟ ਵੀ ਕਈ ਵਾਰੀ ਆਉਂਦੀ ਹੈ ਬਹੁਤ ਜ਼ਿਆਦਾ, ਜੜ੍ਹਾਂ ਵੀ ਕਾਲੀਆਂ ਹੋ ਜਾਂਦੀਆਂ। ਤਾਂ ਇਸ ਸਥਿਤੀ ਦੇ ਵਿੱਚ ਜਿਹੜੀਆਂ ਕਲਰਾਠੀਆਂ ਜ਼ਮੀਨਾਂ 'ਚ ਇਹੋ ਜਿਹੀ ਦਿੱਕਤ ਹੈ, ਉੱਥੇ ਆਪਾਂ ਕੱਦੂ ਨਹੀਂ ਕਰਨਾ। ਤੁਸੀਂ ਕੀ ਕਰਨਾ ਹੈ ਕਿ ਖੇਤ ਨੂੰ ਆਪਣਾ ਵਾਹ ਕੇ ਅਤੇ ਉੱਤੇ ਸੁਹਾਗਾ ਮਾਰ ਕੇ ਕਿਆਰੇ ਪਾ ਕੇ ਪਾਣੀ ਛੱਡ ਦੇਣਾ। ਜੇ ਤੁਹਾਨੂੰ ਲੱਗਦਾ ਕਿ ਮੇਰੇ ਖੇਤ ਡਲੇ ਹੈਗੇ ਹੈ, ਰੋੜੇ ਢੇਲੇ ਬਣੇ ਹੈਗੇ ਆ, ਫਿਰ ਤੁਸੀਂ ਜਿਹੜਾ ਛੱਡੇ ਜਦੋਂ ਪਾਣੀ ਛੱਡਤਾ ਹੈ, ਪਾਣੀ ਦੇ ਵਿੱਚ ਪਤਲਾ ਜਿਹਾ ਮਤਲਬ ਕਿ ਹਲਕਾ ਜਿਹਾ ਸੁਹਾਗਾ ਅੱਗੋਂ ਚੱਕ ਕੇ ਮਾਰ ਦਿਓ ਤਾਂ ਕਿ ਢੇਲੇ ਟੁੱਟ ਜਾਣ। ਬਸ ਇੰਨਾ ਕੰਮ ਕਰਨਾ। ਇਹਨਾਂ ਖੇਤਾਂ 'ਚ ਤੁਸੀਂ ਜਿਹੜਾ ਹੈਗਾ ਕੱਦੂ ਨਹੀਂ ਕਰੋਗੇ।
ਇਹ ਜ਼ਮੀਨਾਂ, ਇਹ ਜਿਹੜਾ ਹੈਗਾ ਬਹੁਤ ਸਾਰਾ ਏਰੀਆ ਆਪਣਾ ਕੋਈ ਫਰੀਦਕੋਟ ਦਾ ਏਰੀਆ ਇਹੋ ਜਿਹਾ ਹੈਗਾ, ਇਹ ਸਾਡਾ ਮੁਕਤਸਰ ਦਾ, ਮਲੋਟ ਦਾ, ਇਹ ਆਪਣਾ ਰਾਮਪੁਰਾ ਫੂਲ ਦੇ ਨੇੜੇ ਹੈਗਾ, ਬਠਿੰਡੇ 'ਚ ਹੈਗਾ, ਮਾਨਸੇ 'ਚ ਹੈਗਾ, ਬਰਨਾਲੇ 'ਚ ਹੈਗਾ, ਸੰਗਰੂਰ 'ਚ ਕੁਛ ਏਰੀਆ ਹੈਗਾ, ਕਰਨਾਲ ਦੇ ਕੋਲੇ ਕਾਫੀ ਏਰੀਆ, ਹਰਿਆਣੇ 'ਚ ਕਾਫੀ ਜ਼ਿਆਦਾ ਏਰੀਆ ਇਸ ਤਰ੍ਹਾਂ ਦਾ ਹੈਗਾ। ਤਾਂ ਉਹ ਸਾਰੇ ਏਰੀਏ ਦੀ ਗੱਲ ਕਰ ਰਿਹਾ ਮੈਂ। ਅਗਲੀ ਗੱਲ ਆਉਂਦੀ ਹੈ ਕਿ ਪਨੀਰੀ। ਹੁਣ ਇਹਨਾਂ ਖੇਤਾਂ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਇਹ ਹੁੰਦੀ ਹੈ ਕਿ ਜਿਹੜੀ ਪਨੀਰੀ ਹੈ ਉਹ ਪਨੀਰੀ ਡੱਕਾ ਬਹੁਤ ਜ਼ਿਆਦਾ ਮਰਦਾ, ਸੜ ਜਾਂਦਾ। ਜਿਵੇਂ ਮੈਂ ਝੋਨੇ ਦੀ ਪਨੀਰੀ ਬੀਜਣ ਲਈ ਤੁਹਾਨੂੰ ਦੱਸਿਆ ਸੀ ਕਿ ਜਿਹੜੀਆਂ ਕਲਰਾਠੀਆਂ ਜ਼ਮੀਨਾਂ ਜਿੱਥੇ ਪਨੀਰੀ ਲਾਉਣੀ ਹੈ, ਉਹਨਾਂ ਖੇਤਾਂ ਦੇ ਵਿੱਚ ਪਨੀਰੀ ਦਾ ਬੀਜ ਘੱਟ ਪਾਇਆ ਕਰੋ। ਭਾਵੇਂ ਕਿ ਪਨੀਰੀ ਉੱਗਦੀ ਵੀ ਘੱਟ ਹੈ ਇਹ ਪਹਿਲਾਂ, ਪਰੰਤੂ ਜੇ ਪਨੀਰੀ ਇਹ ਥੋੜ੍ਹੀ ਜਿਹੀ ਵਿਰਲੀ ਹੋਏਗੀ ਤਾਂ ਜ਼ਿਆਦਾ ਚੰਗੀ ਹੈ। ਤਾਂ ਤੁਸੀਂ ਆਪਣਾ ਉਹ ਠੀਕ ਹੈ ਕਿ ਜ਼ਮੀਨਾਂ ਬੀਜ ਵੀ ਰੱਖਦੀਆਂ ਅਤੇ ਪਨੀਰੀ ਆਪਦੀ ਉਸ ਹਿਸਾਬ ਨਾਲ ਬੀਜੋ ਕਿ ਪਨੀਰੀ ਥੋੜ੍ਹੀ ਜਿਹੀ ਵਿਰਲੀ ਹੋਵੇ। ਤਾਂ ਵਿਰਲੀ ਪਨੀਰੀ ਦਾ ਮਤਲਬ ਕੀ ਹੁੰਦਾ? ਕਿ ਜਿਹੜੀ ਵਿਰਲੀ ਪਨੀਰੀ ਹੁੰਦੀ ਨਾ, ਉਹ ਪੱਟੀਦਾਰ ਹੋ ਜਾਂਦੀ ਹੈ। ਜਿਹੜੀ ਪੱਟੀਦਾਰ ਪਨੀਰੀ ਹੈ, ਜਿਹੜੀ ਮਜ਼ਬੂਤ ਪਨੀਰੀ ਹੈ, ਉਹੀ ਇਹਨਾਂ ਖੇਤਾਂ 'ਚ ਕਾਮਯਾਬ ਹੁੰਦੀ ਹੈ। ਜਿਹੜੀ ਬਰੀਕ ਪਨੀਰੀ ਹੈ, ਪਤਲੀ ਹੈ, ਕੱਚੀ ਹੈ, ਲਵੀ ਹੈ, ਉਹ ਪਨੀਰੀ ਦੇ ਡੱਕੇ ਮਰ ਜਾਂਦੇ ਹੈ। ਆਮ ਤੌਰ 'ਤੇ ਕੋਸ਼ਿਸ਼ ਇਹ ਕਰੋ ਕਿ ਜਿੱਥੇ ਆਪਾਂ ਬਾਕੀ ਖੇਤਾਂ 'ਚ ਕਹਿੰਦੇ ਕਿ ਆਮ ਕਿਸਮਾਂ ਦਾ ਜਿਹੜਾ ਹੈਗਾ ਇਹ 30 ਦਿਨ ਦੀ ਪਨੀਰੀ ਲੱਗ ਜਾਣੀ ਚਾਹੀਦੀ ਹੈ, ਤਾਂ ਤੁਸੀਂ ਉੱਥੇ ਘੱਟੋ ਘੱਟ ਇਹਨਾਂ ਖੇਤਾਂ 'ਚ 40 ਦਿਨ ਦੀ ਪਨੀਰੀ ਲੱਗਣੀ ਚਾਹੀਦੀ, 40 ਦਿਨ ਦੀ, ਤਾਂ ਕਿ ਪਨੀਰੀ ਥੋੜ੍ਹੀ ਪੱਕੀ ਹੋਵੇ। ਜਿਵੇਂ ਅਸੀਂ 26 ਦੀ ਕਹਿੰਦੇ 25 ਦਿਨ ਦੀ, ਤਾਂ ਤੁਸੀਂ 30 ਦਿਨ ਦੀ ਪਨੀਰੀ ਇੱਥੇ ਲਾਉਂਗੇ। ਪੱਕੀ ਹੋਈ ਪਨੀਰੀ ਜਿਹੜੀ ਹੈਗੀ ਹੈ ਤੁਸੀਂ ਥੋੜ੍ਹੀ ਖੇਤ 'ਚ ਲਾਉਂਗੇ ਤਾਂ ਬੂਟੇ ਘੱਟ ਮਰਨਗੇ। ਅਤੇ ਨਾਲ ਇਹ ਵੀ ਧਿਆਨ ਰੱਖਣਾ ਹੁੰਦਾ ਕਿ ਜੇ ਕੋਸ਼ਿਸ਼ ਕਰੋ ਜੇਕਰ ਦੋ ਦੋ ਬੂਟੇ ਇੱਕ ਇੱਕ ਜਗ੍ਹਾ 'ਤੇ ਹੋ ਜਾਣ ਤਾਂ ਜ਼ਿਆਦਾ ਵਧੀਆ, ਕਿਉਂਕਿ ਨਹੀਂ ਤੁਹਾਨੂੰ ਦੁਬਾਰਾ ਲਾਉਣੇ ਪੈਣਗੇ, ਗੱਲ ਤਾਂ ਉੱਥੇ ਹੀ ਆ ਜਾਣੀ ਹੈ। ਹੁਣ ਅਗਲੀ ਗੱਲ ਇਹ ਆਉਂਦੀ ਹੈ ਕਿ ਆਹ ਜਿਵੇਂ ਤੁਹਾਡਾ ਇਹ PR 127 ਝੋਨਾ ਸੀਗਾ ਜਾਂ ਮੁੱਛਲ ਹੈ ਜਾਂ ਤੁਹਾਡਾ ਜਿਹੜਾ ਹੈਗਾ ਪੂਸਾ 44 ਹੈ, ਇਹ ਇਹਨਾਂ ਖੇਤਾਂ ਦੇ ਵਿੱਚ ਕਾਮਯਾਬ ਨਹੀਂ ਹੋਣਾ। ਇਸ ਚੀਜ਼ ਦਾ ਤੁਹਾਨੂੰ ਧਿਆਨ ਰੱਖਣਾ ਪਵੇਗਾ, ਠੀਕ ਹੈ। ਜਿਹੜੀਆਂ ਕਲਰਾਠੀਆਂ ਜ਼ਮੀਨਾਂ, ਜਿਹੜੀਆਂ ਖਰਾਬ ਜ਼ਮੀਨਾਂ ਹੈਗੀਆਂ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਪਾਣੀ ਲਾਉਣ ਲੱਗਿਆਂ ਧਿਆਨ ਇਹ ਰੱਖਣਾ ਕਿ ਜਦੋਂ ਪਹਿਲਾ ਪਾਣੀ ਕੋਈ ਜੀਰ ਜੇ ਫੇਰ ਹੀ ਪਾਣੀ ਜਿਹੜਾ ਹੈਗਾ ਆਪਣਾ ਇੱਥੇ ਲਾਉਣਾ ਪੈਂਦਾ। ਹੁਣ ਇਹਨਾਂ ਜ਼ਮੀਨਾਂ ਦੇ ਵਿੱਚ ਕਿਸਾਨ ਵੀਰ ਆਮ ਤੌਰ 'ਤੇ ਸਲਫਰ ਪਾਉਂਦੇ ਆ। ਆਪਾਂ ਖਾਦਾਂ ਦੀ ਗੱਲ ਕਰੀਏ ਤਾਂ ਸਲਫਰ ਜਿਹੜੀ ਪਾਉਣੀ ਹੈਗੀ ਹੈ, ਤੁਸੀਂ ਜਿਵੇਂ ਤੁਹਾਡੇ ਵਾਸਤੇ ਬੈਂਟੋਨਾਈਟ ਸਲਫਰ ਜਿਹੜੀ ਦਾਲ ਵਰਗੀ ਸਲਫਰ ਹੁੰਦੀ ਹੈ, ਉਹ ਵਧੀਆ ਕੰਮ ਕਰਦੀ ਹੈ 8-10 ਕਿਲੋ ਕਿੱਲੇ ਦੀ। ਪਰੰਤੂ ਉਹਨੂੰ ਤੁਸੀਂ ਕਿਸਾਨ ਕੀ ਕਰਦੇ, ਲੇਟ ਪਾਉਂਦਾ, ਜਦੋਂ ਝੋਨਾ ਰੁਕ ਜਾਂਦਾ ਉਸ ਤੋਂ ਬਾਅਦ ਸ਼ੁਰੂ ਕਰਦਾ। ਤੁਹਾਡੀ ਪਹਿਲੀ ਯੂਰੀਆ ਦੇ ਨਾਲ ਹੀ ਪੈ ਜਾਣੀ ਚਾਹੀਦੀ ਹੈ ਜਾਂ ਕੱਦੂ ਦੇ ਵਿੱਚ ਪੈ ਜਾਣੀ ਚਾਹੀਦੀ ਹੈ, ਤੁਹਾਨੂੰ ਰਿਜ਼ਲਟ ਮਿਲਦਾ ਜਿਹੜੀ ਦਾਲ ਜੀ ਵਰਗੀ ਸਲਫਰ ਹੁੰਦੀ ਹੈ। ਖਾਦ, ਇਹ ਜ਼ਮੀਨਾਂ ਖਾਦ ਵੱਧ ਲੈਂਦੀਆਂ। ਜੇ ਤੁਹਾਡੇ ਚੰਗੇ ਖੇਤ ਦੇ ਵਿੱਚ ਤੁਸੀਂ 2 ਬੋਰੀਆਂ ਖਾਦ ਪਾ ਰਹੇ ਹੋ ਤਾਂ ਇੱਥੇ ਜਿਹੜਾ ਹੈਗਾ 2.5 ਬੋਰੀਆਂ ਪੈਣਗੀਆਂ, ਮਤਲਬ ਕਿ ਲਗਭਗ 25% ਖਾਦ ਉਹ ਜ਼ਿਆਦਾ ਪਾਉਣੀ ਪਊਗੀ, ਇਹ ਤੁਸੀਂ ਧਿਆਨ ਰੱਖਣਾ।
ਬਾਕੀ ਇਹਨਾਂ ਜ਼ਮੀਨਾਂ 'ਚ ਇੱਕ ਚੱਕਰ ਹੋਰ ਪੈਂਦਾ ਕਿ ਕਿਸਾਨ ਵੀਰ ਨੂੰ ਇਹ ਪਹਿਲਾਂ ਹੀ ਦੱਸਿਆ ਹੁੰਦਾ ਕਿ ਪੀਐਚ ਅੰਗ ਜ਼ਿਆਦਾ ਹੈਗਾ, ਖਾਰਾਪਣ ਜ਼ਿਆਦਾ ਹੈਗਾ, ਤੂੰ ਫਲਾਨੀ ਜਿੰਕ ਪਾ ਲਾ, ਉਹ ਪਾ ਲਾ, ਆਹ ਪਾ ਲਾ। ਇਸ ਚੱਕਰ 'ਚ ਨਾ ਪਿਆ ਕਰੋ। ਜਿੰਕ ਤੁਹਾਡੇ ਵਾਸਤੇ 21% ਵਾਲੀ ਜਾਂ 33% ਵਾਲੀ ਜਿੰਕ ਤੁਹਾਡੇ ਵਾਸਤੇ ਵਧੀਆ ਜਿੰਕ ਹੈ, ਇਹਨੂੰ ਪੂਰੀ ਮਾਤਰਾ ਦੇ ਵਿੱਚ ਖੇਤ 'ਚ ਪਾਇਆ ਕਰੋ। ਅਤੇ ਤੁਹਾਡਾ ਇਹ ਨਿਯਮ ਹੋਣਾ ਚਾਹੀਦਾ ਕਿ ਤੁਸੀਂ ਹਰ ਸਾਲ ਜਿੰਕ ਪਾਉਣੀ ਹੀ ਪਾਉਣੀ ਹੈ। ਜਿਵੇਂ ਤੁਸੀਂ ਹਰ ਸਾਲ ਪਾਉਣੇ ਹੋ ਤਾਂ ਤੁਸੀਂ ਜਿਹੜੀ 21% ਵਾਲੀ ਉਹ 12-13 ਕਿਲੋ ਜਿੰਕ ਪਾ ਸਕਦੇ ਹੋ। ਜੇ ਤੁਹਾਡੀ ਆਪਣੀ ਹੈਗੀ ਆਹ 33 ਵਾਲੀ ਹੈ ਤੇ 7.5-8 ਕਿਲੋ ਤੁਸੀਂ ਕਿੱਲੇ ਦੀ ਪਾ ਸਕਦੇ ਹੋ। ਇਹ ਵੀ ਤੁਸੀਂ ਜਿਹੜਾ ਹੈਗਾ ਝੋਨਾ ਲਾਉਣ ਤੋਂ 5-7 ਦਿਨ ਦੇ ਵਿੱਚ ਵਿੱਚ ਖੇਤ ਦੇ ਵਿੱਚ ਪੈ ਜਾਣੀ ਚਾਹੀਦੀ ਹੈ। ਜੇ ਕੋਈ ਡਾਈ ਪਾਉਣੀ ਚਾਹੁੰਦਾ, ਪੋਟਾਸ਼ ਪਾਉਣੀ ਚਾਹੁੰਦਾ ਤਾਂ ਇਹ ਆਮ ਖੇਤਾਂ ਵਾਂਗੂ ਪਊਗੀ, ਜਿਵੇਂ ਆਮ ਖੇਤਾਂ 'ਚ ਪਾਉਂਦੇ ਹੋ ਉਵੇਂ ਇਸ ਖੇਤ 'ਚ ਪਏਗੀ ਜਿੰਨੀ ਤੁਸੀਂ ਉਹ 'ਚ ਕਰਦੇ ਹੋ। ਪਰ ਯੂਰੀਆ ਦਾ ਇਸ ਖੇਤ ਦੇ ਵਿੱਚ ਵੀ ਖਿਆਲ ਰੱਖਣਾ ਕਿ ਯੂਰੀਆ ਇਸ ਖੇਤ ਨੂੰ ਵੱਧ ਚਾਹੀਦੀ ਹੋਊਗੀ। ਤਾਂ ਜੇ ਤੁਸੀਂ ਆਹ ਨਿੱਕੇ ਨਿੱਕੇ 3-4 ਪੁਆਇੰਟ ਸੀ ਇਹਨਾਂ ਦਾ ਧਿਆਨ ਰੱਖੋਗੇ ਤਾਂ ਤੁਹਾਡਾ ਖੇਤ ਇਹ ਸਹੀ ਹੋ ਜਾਏਗਾ। ਹੁਣ ਮੈਨੂੰ ਪਤਾ ਇਹਨਾਂ ਖੇਤਾਂ ਦੇ ਕਿਸਾਨ ਕੀ ਕਰਦੇ, ਕਦੇ ਉਹ 12 ਤਰੇੜ ਪਾਉਂਦਾ ਹੈ, ਕਦੇ ਉਹ ਜੜ੍ਹਾਂ ਵਧਾਉਣ ਵਾਲੇ ਪਤਾ ਨਹੀਂ ਕੀ ਕੀ ਪ੍ਰੋਡਕਟ ਪਾਉਂਦਾ। ਦਿੱਕਤ ਤੁਹਾਡੀ ਇਹ ਆਉਂਦੀ ਹੈ ਕਿ ਤੁਹਾਡਾ paninahijirda, ਉਹ ਚੀਜ਼ ਤੁਹਾਨੂੰ ਸਹੀ ਕਰਨੀ ਪਏਗੀ। ਅਤੇ ਕੋਸ਼ਿਸ਼ ਕਰੋ ਕਿ ਜਿਹੜੀ ਖਾਦ ਪਾਉਣੀ ਹੈਗੀ, ਪਹਿਲੀ ਖਾਦ ਤਾਂ ਪਾਣੀ 'ਚ ਪੈ ਜਾਂਦੀ ਹੈ, ਦੂਜੀਆਂ ਖਾਦਾਂ ਜਿਹੜੀਆਂ ਪੈਣੀਆਂ ਹੈਗੀਆਂ ਉਹ ਖਾਦਾਂ ਪਾਉਣ ਸਮੇਂ ਖੇਤ ਚਿੜੀ ਟੋਭਾ ਹੋਵੇ, ਪਾਣੀ ਨਾ ਮਾਤਰ ਹੋਵੇ ਤਾਂ ਤੁਹਾਨੂੰ ਜ਼ਿਆਦਾ ਵਧੀਆ ਰਿਜ਼ਲਟ ਆਉਣਗੇ। ਇਸ ਚੀਜ਼ ਦਾ ਧਿਆਨ ਤੁਸੀਂ ਖਾਸ ਤੌਰ 'ਤੇ ਰੱਖ ਕੇ ਚੱਲਣਾ ਹੈਗਾ। ਅਤੇ ਇਹਨਾਂ ਖੇਤਾਂ ਦੇ ਵਿੱਚ ਨਹਿਰ ਦਾ ਪਾਣੀ ਮਿਲਦਾ ਤਾਂ ਨਹਿਰ ਦਾ ਪਾਣੀ ਪਾਉਣ ਦੀ ਕੋਸ਼ਿਸ਼ ਕਰੋ। ਬਾਕੀ ਅੱਗੇ ਜਿਹੜੀ ਗੋਲਡ ਯੂਰੀਆ ਆਉਣੀ ਹੈ, ਸਲਫਰ ਕੋਟਡ ਯੂਰੀਆ ਆਉਣੀ ਹੈ, ਤੁਹਾਡੇ ਖੇਤਾਂ ਵਾਸਤੇ ਵਰਦਾਨ ਹੋਏਗੀ। ਉਹ ਤੁਹਾਡੇ ਖੇਤਾਂ ਦਾ ਸੁਧਾਰ ਲਿਆਏਗੀ, ਥੋੜ੍ਹਾ ਇੱਕਦਮ ਜਿਹੜਾ ਹੈਗਾ ਝਾੜ ਵੀ ਵਧੇਗਾ ਉਹਦੇ ਨਾਲ। ਤਾਂ ਇਹ ਗੱਲਾਂ ਨੇ ਜਿਨ੍ਹਾਂ ਤੁਸੀਂ ਧਿਆਨ ਰੱਖਣਾ ਹੈ। ਅਤੇ ਕੋਸ਼ਿਸ਼ ਕਰੋ ਕਿ ਜਿਹੜਾ ਝੋਨੇ ਦੀ ਲਵਾਈ ਹੁੰਦੀ ਹੈ, ਜਦੋਂ ਇੱਕਦਮ ਮੀਂਹ ਪੈ ਜੇ, ਜੇ ਉਦੋਂ ਚਾਲੂ ਹੋਵੇ ਤਾਂ ਜ਼ਿਆਦਾ ਵਧੀਆ ਹੈ। ਹਾਂ ਠੀਕ ਹੈ, ਜਿਹੜੇ ਕਿਸਾਨ ਕੋਲ ਜ਼ਮੀਨ ਜ਼ਿਆਦਾ ਹੈ ਉਹ ਠੀਕ ਹੈ, ਉਹਦਾ ਹੌਲੀ ਹੌਲੀ ਲੱਗਣਾ ਉਹਦੀ ਮਜਬੂਰੀ ਹੈ। ਲੇਕਿਨ ਬਾਕੀ ਕਿਸਾਨ ਥੋੜ੍ਹੀ ਕੋਸ਼ਿਸ਼ ਕਰਨ ਕਿ ਜਦੋਂ ਇੱਕਦਮ ਮੀਂਹ ਪੈ ਜੇ ਫਿਰ ਝੋਨੇ ਦੀ ਲਵਾਈ ਚਾਲੂ ਕਰੋਗੇ ਤਾਂ ਜ਼ਿਆਦਾ ਵਧੀਆ ਹੋਏਗਾ। ਅਤੇ ਅਗਲੇ ਸਾਲ ਤੋਂ ਕੋਸ਼ਿਸ਼ ਕਰੋ ਕਿ ਇਹਨਾਂ ਖੇਤਾਂ ਦੇ ਵਿੱਚ ਪਰਾਲੀ ਵਾਹੀ ਜਾਵੇ, ਇਹਨਾਂ ਖੇਤਾਂ ਦੇ ਵਿੱਚ ਜਿਹੜਾ ਹੈਗਾ ਰੂੜੀ ਦੀ ਖਾਦ ਪਾਈ ਜਾਵੇ। ਪਰੰਤੂ ਜਿਹੜੀ ਬਾਇਓ ਦੇ ਨਾਂ 'ਤੇ ਬਾਜ਼ਾਰ 'ਚ ਸਮਾਨ ਮਿਲਦਾ ਉਹਨੂੰ ਪਾਉਣ ਦੀ ਅਸੀਂ ਕੋਈ ਤਰਜੀਹ ਨਹੀਂ ਦੇਵਾਂਗੇ, ਨਾ ਹੀ ਜਿਹੜੀ ਹੈਗੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਉਹਦੀ ਰਿਕਮੈਂਡੇਸ਼ਨ ਕਰਦੀ ਹੈ। ਹਾਂ, ਤੁਸੀਂ ਜੇ ਕਰਨਾ ਹੈ ਤਾਂ ਰੂੜੀ ਦੀ ਖਾਦ ਜਾਂ ਪਰਾਲੀ, ਹੋਰ ਕੁਛ ਨਹੀਂ। ਉਮੀਦ ਕਰਦਾ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।